ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਆ ਹੁਣ ਰੁਖ ਕਰਦੇ ਹਾਂ ਪੰਜਾਬ ਦੀਆਂ ਮੁੱਖ ਖਬਰਾਂ ਵੱਲ। ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਅਠਾਰਾਂ ਦਸੰਬਰ ਨੂੰ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਪੁਰਬ, ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ। ਸ਼ਹੀਦੀ ਪੰਦਰਵਾੜਾ ਸ਼ੁਰੂ ਹੋਣ ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੇਨਤੀ ਕੀਤੀ ਕਿ ਇੱਕ ਜਨਵਰੀ ਤੱਕ ਕਿਸੇ ਗੁਰਦੁਆਰਾ ਸਾਹਿਬ 'ਚ ਸਿਰੋਪਾਉ ਦੀ ਬਖਸ਼ਿਸ਼ ਨਾ ਕੀਤੀ ਜਾਵੇ ਅਤੇ ਲੰਗਰ ਵਿੱਚ ਮਿੱਠੇ ਪਕਵਾਨ ਤੋਂ ਵੀ ਗੁਰੇਜ਼ ਕੀਤਾ ਜਾਵੇ। ਮੁਹਾਲੀ ਪੁਲਿਸ ਨੇ ਬੱਚੇ ਚੋਰੀ ਕਰਨ ਵਾਲੇ ਗਰੋਹ ਨੂੰ ਕੀਤਾ ਕਾਬੂ। ਕਾਫੀ ਚਿਰ ਤੋਂ ਬੱਚੇ ਚੁੱਕਣ ਦੀਆਂ ਵਾਰਦਾਤਾਂ ਨੂੰ ਦਿੱਤਾ ਜਾ ਰਿਹਾ ਸੀ ਅੰਜਾਮ। ਸ਼ੇਰਵਾਨੀ ਵਾਪਸ ਕਰਨ ਜਾਂਦੇ ਸਮੇਂ ਨੌਜਵਾਨ ਦੀ ਹੋਈ ਮੌਤ, ਦੋ ਦਿਨ ਪਹਿਲਾਂ ਹੋਇਆ ਸੀ ਵਿਆਹ। ਲੁਧਿਆਣਾ 'ਚ ਗੁੰਡਾਗਰਦੀ ਦਾ ਹੋਇਆ ਨੰਗਾ ਨਾਚ, ਦੇਖੋ ਮੌਕੇ ਦੀਆਂ ਤਸਵੀਰਾਂ, ਸੀਸੀਟੀਵੀ ਫੁਟੇਜ ਆਈ ਸਾਹਮਣੇ।
ਮੇਰਾ ਬ੍ਰਦਰ ਜਾ ਰਿਹਾ ਸੀਗਾ ਆਪਣੇ, ਉਹਦੇ ਚਿਕਨ ਦੀ ਦੁਕਾਨ ਹੈ। ਉਹ ਨਾਰਮਲੀ ਹਰ ਰੋਜ਼ ਆਪਣਾ ਨਾ ਮਿੱਟੇ ਆਪਣਾ ਸਮਾਨ ਜਿਵੇਂ ਮੈਰੀਨੇਟ ਕਰਕੇ ਆਪਣੇ ਘਰੋਂ ਦੂਜੇ ਪਾਰਟਨਰ ਦੇ ਘਰੋਂ ਨਿਕਲਦੇ, ਉਹਦਾ ਘਰ ਹੈਗਾ ਸ਼ਾਹੀ ਮਹੱਲੇ 'ਚ ਹੀ।
ਹੂੰ
ਤੇ ਉਹ ਨਾਰਮਲ ਸਮਾਨ ਬਣਾ ਕੇ ਹਰ ਰੋਜ਼ ਨਿਕਲਦੇ ਹੈਗੇ ਆ। ਅੱਜ ਨਿਕਲਿਆ, ਉਹਨੂੰ ਮੋੜ ਤੇ, ਹਲੇ ਗਲੀ ਦੇ ਮੋੜ ਤੇ ਗਿਆ, ਨਾਲੇ ਉਹ ਸੱਤ ਅੱਠ ਜਣਿਆਂ ਨੇ ਰੋਕ ਲਿਆ।
ਹੂੰ ਹੂੰ
ਉਹ ਰੋਕਦੇ ਸਾਰ ਹੀ ਉਹਨਾਂ ਨੇ ਗੱਲਬਾਤ ਕੀਤੀ। ਇਹਨਾਂ ਨੇ ਕਹਿੰਦੇ ਤੂੰ ਬੁਲਾ, ਇਹਨਾਂ ਦੀ ਕੋਈ ਆਪਸ ਵਿੱਚ ਰੰਜਿਸ਼ ਹੋਣੀ ਜਾਂ ਕੁਛ ਹੋਣਾ, ਰੱਬ ਜਾਣੇ।
ਹੂੰ
ਇਹਨਾਂ ਨੇ ਇੱਕੋ ਦਮ ਹੀ ਉੱਤੇ ਹਮਲਾ ਕਰਨਾ ਸ਼ੁਰੂ ਕਰਤਾ। ਇਹਦਾ ਨਾ ਇਹਨੇ ਮੈਨੂੰ ਕਾਲ ਕੀਤੀ ਕਿ ਇੱਦਾਂ ਇੱਦਾਂ ਮੈਨੂੰ ਮੁੰਡਿਆਂ ਨੇ ਰੋਕ ਲਿਆ, ਤੁਸੀਂ ਆਓ ਮੇਰੇ ਕੋਲ।
ਹੂੰ
ਤੇ ਮੈਂ ਇੰਨੀ ਦੇਰ 'ਚ ਉੱਥੇ ਪਹੁੰਚਿਆ ਹੀ ਆ, ਇਹਨਾਂ ਨੇ ਕੀ ਕੀਤਾ, ਉਹਦਾ ਫੋਨ ਫੋਨ ਖੋਇਆ। ਖੋ ਕੇ ਨਾ ਇਹਦੇ ਇੰਨੇ ਇੱਕ ਚਾਕੂ ਹੁੰਦਾ ਚਾਕੂ ਜਿਵੇਂ ਤਿੰਨ ਚਾਰ ਜਾਣੇ ਕੋਲ ਸੀ, ਉਹਦੇ ਮੁੱਠੇ ਮਾਰੇ ਅੱਖਾਂ ਤੇ। ਫਿਰ ਮੈਂ ਗਿਆ, ਉੱਥੇ ਪਹੁੰਚਿਆ ਹੀ ਆ, ਮੈਂ ਉਹਨੂੰ ਆਪਣੇ ਛੋਟੇ ਬ੍ਰਦਰ ਨੂੰ ਪੁੱਛ ਰਿਹਾ ਕੀ ਗੱਲ ਹੋਈ। ਪਿੱਛੇ ਖੜਾ, ਨਾਲ ਹੀ ਉਹਨੇ ਮੇਰੇ ਆਇਆ ਪਿੱਛੋਂ ਆ ਕੇ ਦਸ ਟਾਂਕੇ ਲਾਏ ਆ, ਪਿੱਛੋਂ ਆ ਕੇ ਉਹਨੇ ਚਾਕੂ ਫੇਰਿਆ ਨਾਲ ਹੀ।
ਤੇ
ਇੰਨੇ ਨੂੰ ਸਾਰੇ ਮਹੱਲੇ ਵਾਲੇ ਵਿੱਚ ਆ ਗਏ। ਫਿਰ ਆਏ ਉਹ, ਜਦੋਂ ਉਹਦਾ ਫੋਨ ਖੋਇਆ ਨਾ, ਮੈਂ ਉਹਨੂੰ ਪੁੱਛਿਆ, ਮੈਂ ਕਹਿੰਦਾ ਫੋਨ ਕਿੱਥੇ ਆ? ਉਹਨੂੰ ਦੱਸ ਵਗੈਰਾ ਸਾਰਾ ਕੁਛ ਆਇਆ। ਇੰਨੀ ਦੇਰ ਨੂੰ ਸਾਰਾ ਮਹੱਲਾ ਜਿਵੇਂ ਸੱਤ ਅੱਠ ਜਾਣੇ ਸੀਗੇ ਸਾਰੇ, ਇੱਕ ਦੇ ਹੱਥ ਚਾਕੂ, ਫਿਰ ਕਈ ਜਾਣੇ ਇੱਟਾਂ ਮਾਰਨ ਲੱਗ ਗਏ ਬਹੁਤ ਜ਼ਿਆਦਾ। ਉਸ ਤੋਂ ਬਾਅਦ ਸਾਰਾ ਕੁਛ ਇੱਧਰ ਅਸੀਂ ਉਸਨੂੰ ਨਿਕਲੇ ਆ ਇੱਧਰੋਂ ਐਮ ਐਲ ਆਰ ਕਟਾਉਣ ਲਈ। ਫਿਰ ਐਮ ਐਲ ਆਰ ਕਟਾਉਣ ਲਈ ਪਹੁੰਚੇ ਹਾਂ ਉੱਥੇ ਸਾਡੇ ਹਮ
ਤੇ ਕਹਿਣ ਦਾ ਮਤਲਬ ਵੀ ਜਿਹੜੇ ਡੀਐਮਸੀ ਦਾਖਲ ਨੇ, ਉਹਨਾਂ ਦੀ ਤਬੀਅਤ ਕਿੱਦਾਂ ਹੈ?
ਉਹਨਾਂ ਦੀ ਹਲੇ ਬਹੁਤ ਖਰਾਬ ਤਬੀਅਤ ਆ, ਉਹਨਾਂ ਦੀ ਇੱਕ ਅੱਖ ਖੁੱਲ੍ਹ ਖੁੱਲ੍ਹ ਨਹੀਂ ਰਹੀ, ਇੱਕ ਡੈਮੇਜ, ਮਤਲਬ ਉਹਨਾਂ ਡੇਂਜਰ ਟੂ ਆਈ ਕਿਹਾ ਹੈ ਡਾਕਟਰ ਨੇ, ਆਈ ਸੀ ਯੂ 'ਚ ਹੀ ਨੇ।
ਅੱਛਾ ਤੇ ਅੱਛਾ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ?
ਹਾਂਜੀ ਹਾਂਜੀ, ਪੁਲਿਸ ਪੂਰਾ ਕੋਆਪਰੇਟ ਕਰ ਰਿਹਾ, ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਕੀ ਕੀ ਲੱਗਦਾ ਵੀ ਇਹ ਲੁੱਟ ਦੀ ਵਾਰਦਾਤ ਸੀ, ਕੋਈ ਪੁਰਾਣੀ ਤੇ ਲੜਾਈ ਝਗੜੇ?
ਹਾਂਜੀ ਹਾਂਜੀ ਸਰ, ਖੋਹ ਕੀਤੀ ਉਹਨਾਂ ਨੇ, ਫੋਨ ਖੋਇਆ, ਨਾਲ ਉਹਨਾਂ ਨੇ ਲੜਾਈ ਦਾ ਪ੍ਰੋਪਰ ਉਹਨਾਂ ਦੀ ਖੁੰਦਕ ਦਾ।
ਪਹਿਲਾਂ ਹੀ ਤਿਆਰ ਹੋ ਕੇ ਆਇਆ ਸੀ ਮਤਲਬ।
ਹਾਂਜੀ ਹਾਂਜੀ, ਉਹਨਾਂ ਦੀ ਫੁੱਲ ਤਿਆਰੀ ਸੀਗੀ, ਉਹਨਾਂ ਨੇ ਪ੍ਰੋਪਰ ਫੀਲਡਿੰਗ ਲਾਈ ਹੋਈ ਸੀ ਉਹਨਾਂ ਨੇ।
ਮੁਹਾਲੀ ਦੇ ਪਿੰਡ ਸਨੇਟਾ ਨੇੜੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਹੋਈ ਮੁੱਠਭੇੜ, ਗੋਲੀਬਾਰੀ 'ਚ ਗੈਂਗਸਟਰ ਪ੍ਰਿੰਸ ਨਾਮੀ ਬਦਮਾਸ਼ ਕੀਤਾ ਗਿਆ ਕਾਬੂ। ਯੂਰੀਆ ਖਾਦ ਦੀ ਕਮੀ ਨਾਲ ਜੂਝ ਰਹੇ ਕਿਸਾਨ, ਕਿਸਾਨਾਂ ਨੇ ਪ੍ਰਸ਼ਾਸਨ ਕੋਲੋਂ ਕੀਤੀ ਮੰਗ।
ਅੰਮ੍ਰਿਤਸਰ ਅਟਾਰੀ ਨੈਸ਼ਨਲ ਹਾਈਵੇ ਤੇ ਇਨਸਾਫ ਲਈ ਪ੍ਰਦਰਸ਼ਨ ਕਰ ਰਹੇ ਮ੍ਰਿਤਕ ਮਨਜੀਤ ਸਿੰਘ ਗੋਲਡੀ ਦੇ ਪਰਿਵਾਰ ਨੇ ਦਿੱਤਾ ਧਰਨਾ। ਸਿਵਲ ਹਸਪਤਾਲ ਵਿਖੇ ਉਸ ਵਕਤ ਹੋਇਆ ਜੰਮ ਕੇ ਹੰਗਾਮਾ, ਜਦੋਂ ਦਵਾਈ ਲੈਣ ਲਈ ਮ- ਪਹੁੰਚੇ ਇੱਕ ਨੌਜਵਾਨ ਦਾ ਸਮੂਹ ਸਟਾਫ ਨਾਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ। ਮੌਕੇ ਤੇ ਪਹੁੰਚ ਗਈ ਪੁਲਿਸ।
ਬੁਰਾ ਹਾਲ ਹੈ ਜੀ। ਹੁਣ ਰੋਜ਼ ਦੀ ਕੋਲ ਜਾਈਏ, ਕੀ ਕਰੀਏ ਵੀ?
ਗੋਲੀਆਂ ਲੰਘਣ ਹੀ ਨਹੀਂ ਦਿੰਦੇ। ਗੋਲੀਆਂ ਮਿਲਦੀਆਂ ਜਿਹਨਾਂ ਇੱਕ ਗੋਲੀ ਮਿਲਦੀ ਸੀ, ਜਿਨ੍ਹਾਂ ਨੂੰ ਚੌਦਾਂ ਦਿਨਾਂ ਦੀਆਂ ਮਿਲਦੀਆਂ, ਉਹਨੂੰ ਇੱਕ ਹੀ ਮਿਲਦੀ ਤੇ ਉਹ ਲੱਤੋਂ ਲੱਤੀ ਹੋ ਪਏ।
ਹਾਂ। ਹੂੰ।
ਲਾਈਨ 'ਚ ਨਹੀਂ ਲੱਗਣ ਦਿੰਦੇ, ਅੱਗੋਂ ਦਾ ਪੰਜ ਸੱਤ ਬੰਦੇ ਧੱਕੇ ਮਾਰਦੇ, ਸਾਡੀ ਬੇਇੱਜ਼ਤੀ ਕਰਦੇ ਆ।
ਆ ਚਿੱਟੇ ਵਾਲੇ ਵਿੱਚ ਆ ਨੇ ਬਦਮਾਸ਼ ਬਣ ਕੇ ਆ ਕੇ ਨੇ
ਵੇਚਣੀਆਂ ਹੁੰਦੀਆਂ ਨੇ ਗੋਲੀਆਂ, ਜਿਹਨਾਂ ਗੋਲੀਆਂ ਵੇਚਣੀਆਂ ਹੁੰਦੀਆਂ, ਉਹ ਧੱਕਾ ਮੁੱਕੀ ਕਰਕੇ ਬਾਹਰ ਵੇਚ ਕੇ ਚਾਰ ਪੰਜ ਸੌ ਦੇ ਉਹ ਜਾਂਦੇ ਨੇ। ਜਿਹੜੇ ਵਿਚਾਰੇ ਸਵੇਰ ਦੇ ਲਾਈਨਾਂ 'ਚ ਖੜੇ ਹੋਏ ਨੇ,
ਸਾਨੂੰ ਤਾਂ ਲੰਘਣ ਨਹੀਂ ਦਿੱਤਾ।
ਉਹਨਾਂ ਦਾ ਉੱਥੇ ਹੀ ਰਹਿ ਜਾਂਦਾ ਕੰਮ, ਬਾਕੀ ਧੱਕਾ ਮੁੱਕੀ ਕਰਕੇ ਤੇ ਹੁਣ ਮੁਲਾਜ਼ਮ ਆਏ ਨੇ, ਉਹਨਾਂ ਨੇ ਥੋੜਾ ਜਿਹਾ ਹੌਸਲਾ ਕਰਾਇਆ।
ਤਿੰਨ ਦਿਨ ਹੋ ਗਏ ਸਾਨੂੰ ਦਵਾਈ ਨਹੀਂ ਮਿਲੀ।
ਹੂੰ।
ਅਸੀਂ ਗੋਲਡੀ ਕੋਲ ਵੀ ਗਏ ਹਾਂ, ਰਿੰਦਰ ਕੋਲ ਵੀ ਗਏ ਹਾਂ, ਸਾਰੇ ਚੰਡੀਗੜ੍ਹ ਗਏ ਸੀ ਤੇ ਮਾਤਾ ਸਾਨੂੰ ਆਂਹਦੀ ਵੀ ਫੋਨ ਕੱਟ ਦਾਂਗੇ।
ਹੂੰ।
ਇਹਨਾਂ ਕੋਲ ਆਏ ਆ ਤੇ ਡਾਕਟਰ ਛੁੱਟੀ ਤੇ ਆ। ਤਿੰਨ ਦਿਨ ਹੋ ਗਏ, ਦਵਾਈ ਨਹੀਂ ਮਿਲੀ ਤੇ ਬੁਰਾ ਹਾਲ, ਜੇ ਕੋਈ ਮਰ ਗਿਆ ਮਰ
ਹੂੰ। ਹੂੰ।
ਸਾਰੇ ਕੰਮਕਾਰ ਵਾਲੇ ਬੰਦੇ ਨੇ, ਸਾਰੇ ਕੰਮ ਛੱਡ ਕੇ ਆਏ ਹੋਏ ਨੇ।
ਗਿਆ ਪਰਿਵਾਰ ਚੋਂ, ਅੱਗੇ ਦੁਖੀ ਆ।
ਹੋਰ
ਹੂੰ।
ਉਹ ਸਰਦਾਰ ਜੀ, ਤੁਸੀਂ ਸੋਚੋ ਸਾਡੇ ਵਾਸਤੇ ਤਾਂ। ਪਹਿਲੀ ਗੱਲ ਤਾਂ ਇੱਥੇ ਤੁਹਾਡੇ ਮੁਲਾਜ਼ਮ ਹੋਣੇ ਚਾਹੀਦੇ, ਲਾਈਨ ਸਿੱਧੀ ਕਰੋ, ਆਦਾ ਤੁਰੇ ਜਾਓ ਤੇ ਜਾਂ ਦਵਾਈ ਨਾ ਕਰਨਾ।
ਕੀ ਗੱਲ ਹੋ ਗਈ?
ਹੋਇਆ ਕੁਝ ਨਹੀਂ, ਮੇਰੇ ਪੈਰ ਪੀੜ ਤੋਂ ਜਾਣ ਨਹੀਂ ਦਿੰਦੇ, ਦਵਾਈ ਲੈਣ ਨਹੀਂ ਆਉਂਦੇ।
ਦਵਾਈ ਨੀ ਲੈਣ ਦਿੰਦੇ?
ਨਾ ਨਾ। ਇਹ ਉਧਰ ਕਈ ਗੁਰੂਗੜ੍ਹ ਸਾਹਿਬ ਦੇ ਮੁੰਡੇ ਆ ਜਾਂਦੇ ਆ ਜੀ, ਕਈ ਆ ਤੁਸੀਂ ਫਾਜ਼ਿਲਕਾ ਦੇ, ਤਾਂ ਕਰਕੇ ਸਾਡੇ ਤੇ ਜ਼ਿਆਦਾ
ਇੱਕ ਬਾਹਰੋਂ ਦੇ ਆਂਦੇ, ਜਿਵੇਂ ਕੰਪਿਊਟਰ ਇੱਕ ਹੈਗਾ।
ਉਹ ਬਾਬਾ ਕਲਾ ਨੂੰ ਪੁੱਛ ਲਓ ਵੀ ਕਿਉਂ ਲੜਾਈ ਹੋਈ ਆ।
ਭੀੜ ਆਪਣੇ ਹੈਗੀ ਆ। ਜਿਹਦੇ ਤੇ ਜਲਾਲਾਬਾਦ ਦੇ ਇਕੱਲਾ ਮੁੰਡੇ ਹੀ ਹੈਗੇ ਘੱਟੋ ਘੱਟ ਸੌ ਡੇਢ ਸੌ।
ਉਹ ਸੱਤਰ ਸੱਤਰ ਸਾਲ ਦੇ ਬੰਦੇ ਆ।
ਪਹਿਲਾਂ ਇੰਨੇ ਕੁ ਸੀਗੇ, ਹੁਣ ਫਾਜ਼ਿਲਕਾ ਦੇ ਜ਼ਿਆਦਾ ਮੁੰਡੇ ਆ ਜਾਂ ਗੁਰੂਗੜ੍ਹ ਸਾਹਿਬ।
ਇਹ ਤਾਂ ਬਾਬਾ ਬੀਬੀਆਂ ਆਉਂਦੀਆਂ, ਉਹਨਾਂ ਪਹਿਲਾਂ ਦੇ ਦਿੰਦੇ ਨੇ ਬੰਦਿਆਂ ਨੂੰ।
ਆਹ ਪਿਛਲੀ ਵਾਰ ਤਾਂ ਫਿਰੋਜ਼ਪੁਰ ਤੱਕ ਮੁੰਡੇ ਆਏ ਸੀਗੇ, ਫਿਰੋਜ਼ਪੁਰ ਤੱਕ ਦੇ।
ਫਿਰੋਜ਼ਪੁਰ ਤੋਂ ਆ ਕੇ ਇੱਥੇ ਗੁੰਡੇ ਮਿਲ ਲੈਂਦੇ ਨੇ।
ਹੋਣਾ ਕੀ ਅਸਦਾ ਬੜੇ ਧੱਕੇ ਖਾਣ ਨੂੰ ਤਾਂ ਇੱਥੇ ਸਵੇਰ ਦੇ ਖਲੋਤੇ ਆ, ਕੋਈ ਵਾਰੀ ਗੱਲ ਹੀ ਨਹੀਂ ਸੁਣਦਾ ਕੋਈ। ਬੁੱਢੇ ਬੰਦੇ ਨਾਲ ਖਲੋਤਾ ਜਾਂਦਾ ਬਿਨਾਂ ਕੋਈ ਆਸਰੇ ਨਾਲ ਖਲੋਤਿਆਂ ਵੇਖ ਲਓ।
ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਪਾ ਦਿਓ। ਆ ਬਾਬਾ ਜੀ, ਤੁਸੀਂ ਕਰੋ ਗੱਲ ਵੀ ਤਾਂ ਇਹਨਾਂ ਤੁਹਾਨੂੰ
ਦੇਖੋ, ਇਹ ਪਤਾ ਕੀ ਹੈਗਾ ਕਿ ਸਾਨੂੰ ਜੋ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਵੀ ਕਿਸੇ ਦਿਨ ਅਸੀਂ ਅ, ਦੋ ਹਫ਼ਤੇ ਦਵਾਈ ਦੇਣੀ ਹੁੰਦੀ ਹੈ, ਹਫ਼ਤੇ ਦੀ ਦਵਾਈ ਦੇਣੀ ਹੁੰਦੀ, ਕਿਸੇ ਟਾਈਮ ਅਸੀਂ ਇੱਕ ਦਿਨ ਦੀ ਦਵਾਈ ਦੇਣੀ ਹੁੰਦੀ ਹੈ। ਜੇ ਹੁਣ ਇਹ ਕੋਈ ਐਡਿਕਸ਼ਨ ਦੇ ਵਿੱਚ ਕਹਿ ਰਿਹਾ ਕਿ ਸਾਨੂੰ ਜ਼ਿਆਦਾ ਦਵਾਈ ਦਿਓ, ਉਹ ਅਸੀਂ ਸਰਕਾਰ ਦੀ ਗਾਈਡਲਾਈਨ ਤੋਂ ਪਾਸੇ ਨਹੀਂ ਜਾ ਸਕਦੇ।
ਜੀ
ਜੋ ਜ਼ਰੂਰੀ ਮੈਡੀਸਨ ਆ, ਉਹ ਉਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਅਸੀਂ ਜੋ ਅ, ਨਹੀਂ ਚੱਲ ਸਕਦੇ, ਜਿਸ ਕਰਕੇ ਇੰਨਾ ਲੜਾਈ ਝਗੜਾ ਹੋ ਰਿਹਾ।
ਜੀ
ਸਟਾਫ ਨਾਲ ਹੀ ਕਾਫੀ ਬੋਲਿਆ, ਫਿਰ ਅਸੀਂ ਥਾਣੇ ਇਨਫੋਰਮ ਕੀਤਾ, ਹੁਣ ਕਾਫੀ ਹੱਦ ਤੱਕ ਕਾਬੂ ਪਾ ਲਿਆ।
ਹੂੰ ਕੀ ਡਾਕਟਰ ਸਾਹਿਬ, ਅ, ਇਹਦੇ ਵਾਸਤੇ ਤੁਸੀਂ ਕੋਈ ਅ, ਜ਼ਿਲ੍ਹਾ ਪ੍ਰਸ਼ਾਸਨ ਨੂੰ ਨਹੀਂ ਅ, ਅਪੀਲ ਕੀਤੀ ਹੋਈ ਕਿ ਇੱਥੇ ਪਰਮਾਨੈਂਟ ਕੋਈ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਜਾਣ?
ਇਹ ਅਸੀਂ ਡੀਸੀ ਮੈਡਮ ਨੂੰ ਬਹੁਤ ਵਾਰ, ਦੋ ਵਾਰ ਲਿਖ ਕੇ ਦਿੱਤਾ ਹੈਗਾ। ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਇੱਥੇ ਪਰਮਾਨੈਂਟ ਚੌਕੀ ਐਸਟੈਬਲਿਸ਼ ਕਰਾਂਗੇ।
ਜੀ ਨਹੀਂ ਡਾਕਟਰ ਸਾਹਿਬ, ਜੇ ਅੱਜ ਪੁਲਿਸ ਦੇ ਮੁਲਾਜ਼ਮ ਹੁੰਦੇ ਤੇ ਲੜਾਈ ਝਗੜਾ ਸ਼ਾਇਦ ਨਾ ਹੁੰਦਾ।
ਇਹ ਅਸੀਂ ਫਿਲਹਾਲ ਲਿਖ ਕੇ ਦਿੱਤਾ ਹੋਇਆ। ਉਹਨਾਂ ਨੇ ਟੈਂਪਰੇਰੀ ਪੁਲਿਸ ਨੇ ਸਾਡੀ ਕਾਫੀ ਹੈਲਪ ਕੀਤੀ, ਨਾਲ ਦੀ ਨਾਲ ਪੰਜ ਮਿੰਟਸ ਦੇ ਵਿੱਚ ਸਾਡੇ ਕੋਲ ਪੁਲਿਸ ਪਹੁੰਚ ਗਈ ਸੀਗੀ ਤੇ ਉਹਨਾਂ ਨੇ ਮੌਕੇ ਤੇ ਕਾਬੂ ਪਾ ਲਿਆ।
ਜੀ ਸਰ, ਅੱਜ ਰਸ਼ ਇੰਨਾ ਜ਼ਿਆਦਾ ਹੋਣ ਦਾ ਕਾਰਨ ਕੀ ਹੈ?
ਰਸ਼ ਅੱਜ ਮੈਡੀਸਨ ਹਫਤੇ ਦੀ ਮਿਲਦੀ, ਜਿਸ ਕਰਕੇ ਉਹਦੇ ਕਰਕੇ ਰਸ਼ ਜ਼ਿਆਦਾ ਹੈਗਾ ਸਾਡੇ ਕੋਲ।
ਜੀ
ਕੋਈ ਗੱਲ ਨਹੀਂ, ਅਸੀਂ ਆਨ ਰਹੇ ਹੁਣ ਮੈਨੇਜ ਕਰ ਰਹੇ ਹਾਂ ਕਿ ਵਿਦ ਟਾਈਮ ਅਸੀਂ ਡੇਜ਼ ਡਿਵਾਈਡ ਕਰਾਂਗੇ ਵੀ ਅੱਧੇ ਪੇਸ਼ੈਂਟਾਂ ਨੂੰ ਇੱਕ ਦਿਨ ਹਫਤੇ ਦੀ ਮੈਡੀਸਿਨ ਮਿਲੇਗੀ, ਹਾਫ ਪੇਸ਼ੈਂਟ ਨੂੰ ਇੱਕ ਦਿਨ ਮਿਲੇਗੀ।
ਠੀਕ ਡਾਕਟਰ ਸਾਹਿਬ।
ਧੀਰੇ ਧੀਰੇ ਸੋਲਵ ਹੋ ਜਾਏਗਾ ਇਸ਼ੂ।
ਸੁਖਬੀਰ ਸਿੰਘ ਬਾਦਲ ਵੱਲੋਂ ਮੁਆਫੀ ਮੰਗਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੰਯੁਕਤ ਆਗੂ ਮਨਜੀਤ ਸਿੰਘ ਦਸੂਹਾ ਵੱਲੋਂ ਕੀਤਾ ਗਿਆ ਸਵਾਗਤ। ਸੋ ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਪੰਜਾਬ ਦੀਆਂ ਹੋਰ ਖਬਰਾਂ ਵੇਖਣ ਲਈ ਜੁੜੇ ਰਹੋ G B C update ਦੇ ਨਾਲ। ਧੰਨਵਾਦ।